ਕਿ ਸਾਡੇ ਨੇਤਾ ਸਾਬਕਾ M L A ਹਰਮਿੰਦਰ ਸਿੰਘ ਗਿੱਲ ਜੀ ਆਉਣ, ਸੰਗਤਾਂ ਨੂੰ ਆਪਣੇ ਵਿਚਾਰ ਦੇਣ।
ਸਾਡੇ ਸਾਰਿਆਂ ਦੇ ਰੂਹੇ ਰਵਾਂ ਰਾਣਾ ਗੁਰਜੀਤ ਸਿੰਘ ਜੀ, ਇਹਨਾਂ ਪਤਵੰਤੇ ਸੱਜਣ, ਇਸ ਮੀਟਿੰਗ ਦਾ ਪ੍ਰਬੰਧ ਕਰਨ ਵਾਲੇ ਮੇਰੇ ਭਰਾ, ਮੇਰੀਆਂ ਭੈਣਾਂ ਔਰ ਸਾਰੀ ਸਾਧ ਸੰਗਤ, ਆਓ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਜੂਰ ਸਿਆਂ ਸਵਾਦ ਨਹੀਂ ਆਇਆ, ਗੱਜ ਕੇ ਥੋੜੀ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਅੱਜ ਰਾਣਾ ਜੀ ਬੜੇ ਮਾਣ ਨਾਲ ਕਹਿ ਸਕਦਾ ਹੈ ਕਿ ਇਸ ਜਗ੍ਹਾ ਤੇ ਕਿਰਤੋਵਾਲ ਕਲਾਂ, ਕਿਰਤੋਵਾਲ ਖੁਰਦ, ਤੁੰਗ, ਪ੍ਰਿੰਗੜੀ, ਇਹਦੇ ਨਾਲ ਨਾਲ ਰੱਤਾ ਗੁੱਦਾ, ਕੋਟ ਦਾਤਾ ਔਰ ਸਾਰੇ ਪਿੰਡਾਂ ਦੀ ਸੰਗਤ ਬੈਠੀ ਹੈ। ਪਰ ਮੈਂ ਅੱਜ ਤੁਹਾਡੇ ਕੋਲੇ ਆਪਣਾ ਰਿਪੋਰਟ ਕਾਰਡ ਪੇਸ਼ ਕਰਦੇ ਹਾਂ, ਕਿਉਂਕਿ ਚੋਣਾਂ ਦੇ ਵਿੱਚ ਹਰ ਪਾਰਟੀ ਨੂੰ, ਹਰ ਉਮੀਦਵਾਰ ਨੂੰ, ਹਰ ਲੀਡਰ ਨੂੰ ਆਪਣੇ ਕੀਤੇ ਕੰਮ ਲੋਕਾਂ ਨੂੰ ਦੱਸਣੇ ਚਾਹੀਦੇ ਆ। ਅੱਜ ਕੱਲ੍ਹ ਸਾਡਾ ਸੁਭਾਅ ਪੈ ਗਿਆ, ਗੱਪਾਂ ਵੱਲ ਧਿਆਨ ਜ਼ਿਆਦਾ ਦਿੰਦੇ ਆ।
ਅੱਜ ਕਹਿੰਦੇ ਫਲਾਣਾ ਬੰਦਾ ਕਹਿ ਗਿਆ ਮੈਨੂੰ ਜਿਤਾਓ ਮੈਂ ਫਲਾਣਾ ਕੰਮ ਕਰਾਂਗਾ, ਮੈਨੂੰ ਜਿਤਾਓ ਮੈਂ ਤੁਹਾਡਾ ਆਹ ਕੰਮ ਕਰਾਂਗਾ। ਕੰਮ ਕਰਨਾ ਬੜਾ ਔਖਾ ਹੈ। ਮੈਨੂੰ ਯਾਦ ਹੈ ਜਦੋਂ ਤੁਸੀਂ ਯਾਦ ਕਰਦੇ ਹੁੰਦੇ ਸੀ, ਮੈਂ ਰਾਤ ਬਰਾਤੇ ਤੁਹਾਡੇ ਪਿੰਡਾਂ 'ਚ ਆਉਣਾ, ਕਿਸੇ ਗਲੀ ਵਿੱਚ ਟਾਈਲਾਂ ਪੁੱਠੀਆਂ ਸਿੱਧੀਆਂ ਲੱਗਣੀਆਂ, ਮੈਂ ਸਿੱਧੀਆਂ ਕਰਾਉਣੀਆਂ, ਮੈਂ ਕਹਿਣਾ ਆਹ ਵੀ ਕਰੋ, ਆਹ ਵੀ ਕਰੋ। ਮੇਰੇ ਮਨ 'ਚ ਹੁੰਦਾ ਸੀ ਕਿ ਜਿੰਨੇ ਵੀ ਪੈਸੇ ਮੰਗੋ ਮੈਂ ਓਨੇ ਹੀ ਪੈਸੇ ਤੁਹਾਨੂੰ ਦੇ ਕੇ ਜਾਵਾਂ। ਮੈਨੂੰ ਯਾਦ ਹੈ ਜਦੋਂ ਮੱਖਣ ਸਿੰਘ ਸਰਪੰਚ ਚੜ੍ਹਾਈ ਕਰ ਗਿਆ, ਉਹਦੇ ਭੋਗ ਦੇ ਉੱਤਰ ਮੈਂ ਚੇਚਾ ਵੀਹ ਲੱਖ ਰੁਪਈਆ ਹੋਰ ਲੈ ਕੇ ਆਇਆ ਵੀ ਯਾਰੋ ਕਿਤੇ ਕੰਮ ਨਾ ਰੁਕ ਜੇ, ਇਹ ਨਾ ਕਹਿਣ ਕਿ ਸਰਪੰਚ ਚੜ੍ਹਾਈ ਕਰ ਗਿਆ, ਕਾਂਗਰਸ ਨੇ ਕੰਮ ਛੱਡਤਾ। ਮੈਂ ਹੋਰ ਪੈਸੇ ਦਿੱਤੇ, ਮੈਂ ਜਿੰਨੇ ਮੰਗੇ ਓਨੇ ਪੈਸੇ ਦਿੱਤੇ। ਭਾਵੇਂ ਬਾਬਾ ਕਾਲਾ ਮਹਿਰ ਨੂੰ ਸੜਕ ਬੰਨੀ ਉਹ ਬਣਾਈ, ਤੁਹਾਡੀਆਂ ਫਿਰਨੀਆਂ ਸਾਰੀਆਂ ਬਣਾਈਆਂ। ਸੋ ਕਹਿਣ ਤੋਂ ਭਾਵ ਕਿ ਜਿਹੜੀਆਂ ਗੱਲਾਂ ਕਰਦੇ ਸਨ ਉਹਨਾਂ 'ਚ ਤੰਤੂ ਨਹੀਂ। ਜਿਹੜੇ ਕਹਿੰਦੇ ਸੀ ਇਨਕਲਾਬ ਆ ਜਾਏਗਾ, ਸਵੇਰੇ ਉੱਠੋਗੇ ਤੁਹਾਡੇ ਸਾਰੇ ਕੰਮ ਹੋ ਜਾਣਗੇ, ਬੀਬੀਆਂ ਨੂੰ ਪੈਸੇ ਮਿਲਣ ਲੱਗ ਪੈਣਗੇ, ਜਿਨ੍ਹਾਂ ਦੇ ਕਾਰਡ, ਜਿੰਨੇ ਕਾਰਡ ਬਣੇ ਸੀ ਕਾਂਗਰਸ ਵੇਲੇ ਅੱਧੇ ਰਹਿ ਗਏ। ਕਣਕ ਦੀ ਬਜਾਏ ਕਹਿੰਦੇ ਆਟਾ ਦੇਣਾ ਉਹ ਵੀ ਸੁੰਡੀਆਂ ਵਾਲਾ, ਉਹ ਕਿਸੇ ਨੂੰ ਦਿੱਤਾ ਕਿਸੇ ਨੂੰ ਨਹੀਂ ਦਿੱਤਾ। ਸਿਹਤ ਬੀਮਾ ਯੋਜਨਾ ਚੱਲਦੀ ਸੀ, ਪੰਜ ਪੰਜ ਲੱਖ ਰੁਪਈਆ ਲੋਕਾਂ ਨੂੰ ਸਿਹਤ ਬੀਮਾ ਯੋਜਨਾ, ਅਸੀਂ ਲੋਕਾਂ ਦੇ ਗੋਡੇ ਤੇ ਚੂਲੇ ਬਦਲਾਏ ਮੁਫਤ, ਤਿੰਨ ਹਜ਼ਾਰ ਤੋਂ ਵੱਧ ਅੱਖਾਂ ਦੇ ਆਪਰੇਸ਼ਨ ਕਰਾਏ ਮੁਫਤ। ਅੱਜ ਉਹ ਵੀ ਸਾਰਾ ਬੰਦ ਹੋ ਗਿਆ। ਆ ਹਰੀਕੇ ਦੇ ਵਿੱਚ ਬੱਸ ਸਟੈਂਡ ਬਣਾਉਣਾ ਸੀ, ਉਹ ਵੀ ਬੰਦ ਹੋ ਗਿਆ। ਤੁਹਾਨੂੰ ਬੇਨਤੀ ਕਰਨਾ ਚਾਹੁੰਦਾ, ਹਰ ਵੇਰੀ ਕੋਈ ਨਾ ਕੋਈ ਨਵਾਂ ਤੂਫਾਨ ਉੱਠਦਾ ਹੈ, ਅਸੀਂ ਕਈ ਵਾਰੀ ਉਹਦੇ ਮਗਰ ਭੱਜ ਤੁਰਦੇ ਆ, ਕਈ ਵਾਰੀ ਬਾਬ ਰੋਲਾ ਉੱਠਦਾ, ਅਸੀਂ ਉਹਦਾ ਪ੍ਰਭਾਵ ਕਬੂਲ ਲੈਂਦੇ ਆ, ਪਰ ਫਿਰ ਛੇ ਕੁ ਮਹੀਨਿਆਂ ਬਾਅਦ ਪਛਤਾਉਣ ਲੱਗ ਪੈਂਦੇ ਆ, ਕਿਉਂਕਿ ਅਸੀਂ ਤਾਂ ਤੁਹਾਡੀ ਸਰਾਣੇ ਥੱਲੇ ਬਾਂਹ ਵਾਲਾ ਹਾਲ ਹੈ। ਸਾਨੂੰ ਤਾਂ ਰਾਤ ਨੂੰ ਆਵਾਜ਼ ਮਾਰੋ ਅਸੀਂ ਭੱਜੇ ਆਉਂਦੇ ਆ, ਕਦੇ ਯਾਦ ਕਰੋ ਅਸੀਂ ਉਸੇ ਵੇਲੇ ਭੱਜੇ ਆਉਂਦੇ ਆ। ਅਸੀਂ ਕਹਿੰਦੇ ਯਾਰ ਸਾਡੇ ਭਰਾ ਨੂੰ ਕਿਸੇ ਨੂੰ ਕੰਡਾ ਵੀ ਵੱਜਿਆ, ਅਸੀਂ ਉਹਦੇ ਭੱਜ ਕੇ ਉਹਦੀ ਮਦਦ ਤੇ ਜਾਣਾ, ਪਰ ਇਹਨਾਂ ਲੋਕਾਂ ਨੇ ਨਹੀਂ ਆਉਣਾ। ਮੈਂ ਭਰਾ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਦੋਂ ਗੱਲ ਸੀ ਅਸੀਂ ਤੁਹਾਨੂੰ ਹੱਥਾਂ ਤੇ ਸਰੋਂ ਜਮਾ ਕੇ ਦਿਖਾਈ। ਜੇ ਆ ਦਰਿਆ ਦੇ ਵਿੱਚ ਪਾੜ ਪਿਆ, ਅਸੀਂ ਰਾਣਾ ਜੀ ਨੂੰ ਬੇਨਤੀ ਕੀਤੀ। ਸਰਕਾਰਾਂ ਜਦੋਂ ਹੱਥ ਖੜੇ ਕਰ ਗਈਆਂ, ਸਰਕਾਰ ਦਾ ਮੰਤਰੀ ਜਦੋਂ ਫੋਟੋਆਂ ਲੁਹਾਉਣ ਵਿੱਚ ਮਸ਼ਰੂਫ ਸੀ, ਉਦੋਂ ਰਾਣਾ ਜੀ ਨੇ ਆਪਣੀ ਸਾਜੋ ਸਮਾਨ ਮਸ਼ੀਨਰੀ ਲਿਆ ਕੇ ਤੁਹਾਡਾ ਬੰਨ ਬੰਨਿਆ ਤੇ ਹਜ਼ਾਰਾਂ ਲੋਕਾਂ ਨੂੰ ਮੌਤ ਦੇ ਘਾਟ ਉਤਰਨ ਤੋਂ ਬਚਾਇਆ। ਅਸੀਂ ਉਹਨਾਂ ਦੀ ਮਦਦ ਕਰਨੀ ਹੈ ਜਿਹੜੇ ਸਾਡੀ ਮਦਦ ਕਰਦੇ ਆ, ਕਿ ਜਾਂ ਅਸੀਂ ਉਹਨਾਂ ਦੀ ਮਦਦ ਕਰਨੀ ਹੈ ਜਿਨ੍ਹਾਂ ਦਾ ਟੈਲੀਫੋਨ ਵੀ ਸਾਡੇ ਕੋਲ ਨਹੀਂ। ਦੇਖੋ, ਮੰਤਰੀ ਬਣ ਕੇ ਪੱਗ ਬੰਨਣਾ ਕੋਈ ਮਾੜੀ ਗੱਲ ਨਹੀਂ, ਬੰਨਣੀ ਚਾਹੀਦੀ ਹੈ, ਪਰ ਸੁਖਵਿੰਦਰ ਸਿੰਘ ਜੀ ਪੱਗ ਥੱਲੇ ਵਾਲ ਰੱਖਣੇ ਵੀ ਤੇ ਜ਼ਰੂਰੀ ਹੈ ਨਾ।
ਤੇ ਮੰਤਰੀ ਸਾਹਿਬ ਨੂੰ ਪੁੱਛੋ, ਦੋ ਸਾਲ 'ਚ ਵਾਲ ਹੀ ਨਹੀਂ ਵਧੇ। ਅਸੀਂ ਕੀ ਦੱਸਣਾ ਚਾਹੁੰਦੇ ਆ ਯਾਰੋ, ਸਾਡਾ ਮੈਚੁਰਿਟੀ ਲੈਵਲ ਕੀ ਹੈ? ਜੇ ਸਾਡੇ ਜੀਰਾ ਸਾਹਿਬ ਕਹਿੰਦੇ ਆ ਭਾਈ ਜਿੰਨੇ ਵੀ ਉਮੀਦਵਾਰ ਚੋਣਾਂ ਲੜਦੇ ਆ ਉਹਨਾਂ ਦਾ ਡੋਪ ਟੈਸਟ ਹੋਣਾ ਚਾਹੀਦਾ। ਅੱਜ ਉੱਥੇ ਕਿਤੇ ਪੱਤਰਕਾਰਾਂ ਨੇ ਪੁੱਛਿਆ, ਉਹਦੇ ਗਲ ਪੈ ਗਿਆ, ਕਹਿੰਦਾ ਡੋਪ ਟੈਸਟ ਦੀ ਗੱਲ ਕਰਦੇ ਹੋ ਯਾਰੋ, ਜੇ ਤੂੰ ਸੱਚਾ ਤੂੰ ਕਹਿ ਹੋ ਮੇਰਾ ਡੋਪ ਟੈਸਟ ਕਰੋ। ਕਮਾਲ ਦੀ ਗੱਲ ਹੈ ਯਾਰੋ, ਜਿਸ ਉਮੀਦਵਾਰ ਬਾਰੇ ਲੋਕ ਰੌਲਾ ਪਾਉਣ, ਸਾਰੇ ਪੰਜਾਬ 'ਚ ਰੌਲਾ ਪਵੇ ਕਿ ਭਾਈ ਇਹ ਅਸੀਂ ਨਸ਼ਾ ਬੰਦ ਕਰਨ ਨੂੰ ਵੋਟਾਂ ਪਾਈਆਂ ਸੀ, ਨਸ਼ੇ ਕਰਨ ਵਾਲੇ ਨੂੰ ਵੋਟਾਂ ਪਾ ਦਈਏ। ਸਟੇਜਾਂ ਤੇ ਖਲੋ ਕੇ ਜਿਹੋ ਜਿਹਾ ਭਾਸ਼ਣ ਕਰਦੇ ਨੇ, ਜਿਹੋ ਜਿਹਾ ਗਾਲੀ ਗਲੋਚ ਕਰਦੇ ਆ, ਜਿਵੇਂ ਛਾਤੀ ਤੇ ਹੱਥ ਮਾਰ ਕੇ ਕਹਿੰਦਾ ਮੈਂ ਫਲਾਣਾ ਜੱਟ ਆ, ਫਲਾਣਾ ਸਰਦਾਰ ਆ, ਇਹਨਾਂ ਦੀਆਂ ਵੋਟਾਂ ਦਾ ਅਸਰ ਜ਼ਿਆਦਾ ਹੈ। ਗਰੀਬ ਕੋਈ ਝੌਂਪੜੀ 'ਚ ਰਹਿੰਦਾ ਉਹਦਾ ਅਸਰ ਘੱਟ ਆ। ਦੇਖੋ ਕੋਈ ਜੱਟ ਹੋਵੇ, ਕੋਈ ਹੋਵੇ, ਕੋਈ ਭੁੱਲਰ ਹੋਵੇ, ਕੋਈ ਸੰਧੂ ਹੋਵੇ, ਉਹਦੀ ਵੋਟ ਦਾ ਮੁੱਲ ਵੀ ਓਨਾ ਹੈ। ਕੋਈ ਟੁੱਟੇ ਕੋਠੇ ਵਿੱਚ ਬੈਠਾ ਉਹਦੀ ਵੋਟ ਦਾ ਮੁੱਲ ਵੀ ਓਨਾ ਹੈ। ਜੇ ਕੋਈ ਛੋਟੀ ਜਾਤੀ ਨੂੰ ਆਪਾਂ ਕਹਿੰਦੇ ਆ, ਦੇਖੋ ਛੋਟੀ ਤਾਂ ਹੈ ਕੋਈ ਨਹੀਂ, ਜਿਹਨੇ ਕਮਾਈ ਕਰਨੀ ਹੈ ਰੱਬ ਨੂੰ ਮੰਨਣ ਵਾਲੇ ਸਾਰੇ ਤਕੜੇ ਨੇ, ਪਰ ਹਰ ਇੱਕ ਬੰਦੇ ਦਾ ਵੋਟ ਦਾ ਅਧਿਕਾਰ ਬਰਾਬਰ ਹੈ। ਪਰ ਅਸੀਂ ਕਿਸੇ ਨੂੰ ਗਾਲਾਂ ਕੱਢ ਕੇ ਪਾਰਲੀਮੈਂਟ ਵਿੱਚ ਕੀ ਕਵਾਂਗੇ? ਇਹੋ ਜਿਹੇ ਲੋਕ ਪਾਰਲੀਮੈਂਟ ਵਿੱਚ ਭੇਜਣਾ ਚਾਹੁੰਦੇ ਹੋ ਜਿਹਨੂੰ ਚਾਰ ਬੰਦਿਆਂ ਵਿੱਚ ਬੋਲਣਾ ਨਹੀਂ ਆਉਂਦਾ? ਸੋ ਮੈਂ ਕਿਰਤੋਵਾਲ ਵਾਲਿਓ, ਸਾਰੇ ਇਲਾਕੇ ਵਾਲਿਓ, ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ, ਅਸੀਂ ਜਿੰਨੇ ਜੋਗੇ ਸੀ ਅਸੀਂ ਤੁਹਾਡੀ ਸੇਵਾ ਕੀਤੀ ਹੈ। ਪਾਰਟੀ ਨੇ ਸਰਦਾਰ ਕੁਲਬੀਰ ਸਿੰਘ ਜੀਰਾ ਨੂੰ ਟਿਕਟ ਦਿੱਤੀ ਹੈ। ਇਹ ਆਪਣੇ ਗੁਆਂਢ ਮੱਥੇ ਹੈ। ਜਦੋਂ ਮੈਂ ਇੱਧਰ ਕੰਮ ਕਰਦਾ ਸੀ, ਇਹ ਉੱਧਰ ਕੰਮ ਕਰਦੇ ਸੀ। ਇਹ ਪਰਖਿਆ ਹੋਇਆ ਪਰਿਵਾਰ ਹੈ। ਆਪਾਂ ਕਈ ਵਾਰੀ ਕਹਿੰਦੇ ਕਿ ਯਾਰ ਕੋਈ ਵਿਆਹ ਸ਼ਾਦੀ ਕਰਨੀ, ਘਰਾਣਾ ਲੱਭਣਾ ਚਾਹੀਦਾ, ਕੋਈ ਖਾਨਦਾਨ ਵੇਖਣਾ ਚਾਹੀਦਾ। ਖਾਨਦਾਨੀ ਲੋਕ ਹੈ। ਦਾਦਾ ਜੀ ਇਹਨਾਂ ਦੇ ਸਰਦਾਰ ਗੁਰਦੀਪ ਸਿੰਘ, ਜਥੇਦਾਰ ਗੁਰਦੀਪ ਸਿੰਘ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਤਾਈ ਸਾਲ ਮੈਂਬਰ ਰਹੇ। ਤੇ ਤੁਹਾਡਾ ਹੁਣ ਫਰਜ਼ ਬਣਦਾ ਹੈ ਕਿ ਤੁਸੀਂ ਆਪੋ ਆਪਣੇ ਪਿੰਡ ਵਿੱਚ, ਆਪੋ ਆਪਣੀ ਵਾਰਡ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ, ਆਂਢੀਆਂ ਗੁਆਂਢੀਆਂ ਨੂੰ ਜਾ ਕੇ ਕਹੋ ਕਿ ਭਾਈ ਐਵੇਂ ਕਿਸੇ ਦੀਆਂ ਗੱਲਾਂ ਮਗਰ ਨਾ ਲੱਗ ਜਾਇਓ, ਅਸੀਂ ਜਿਨ੍ਹਾਂ ਨੂੰ ਪਰਖਿਆ ਉਹਨਾਂ ਦੇ ਕਹੇ ਤੇ ਵੋਟ ਪਾਉਣੀ ਹੈ, ਉਹਨਾਂ ਨੂੰ ਵੋਟ ਪਾਉਣੀ ਹੈ। ਕਿਉਂਕਿ ਆਪਾਂ ਦੇਖਿਆ ਜਿਨ੍ਹਾਂ ਲੋਕਾਂ ਨੇ ਪਿਛਲੇ ਸਮੇਂ ਦੇ ਵਿੱਚ ਬਦਲਾਅ ਨੂੰ ਵੋਟਾਂ ਪਾਈਆਂ, ਉਹ ਕੰਧਾਂ ਨੂੰ ਟੱਕਰਾਂ ਮਾਰਦੇ ਫਿਰਦੇ ਆ। ਉਦੋਂ ਵੋਟਾਂ ਦਾ ਵਾਧਾ ਘਾਟਾ ਹੋ ਗਿਆ, ਮੈਂ ਹਾਰ ਗਿਆ, ਮੈਂ ਇੱਥੇ ਫਿਰ ਵੀ ਤੁਹਾਡੀ ਸੇਵਾ 'ਚ ਹਾਜ਼ਰ। ਪਰ ਅੱਜ ਸਰਦਾਰ ਕੁਲਬੀਰ ਸਿੰਘ ਜੀਰਾ ਨੂੰ ਪਾਰਟੀ ਨੇ ਖਿਲਾਰਿਆ। ਨੌ ਦੇ ਨੌ ਹਲਕਿਆਂ ਦੀ ਕਾਂਗਰਸ ਅੱਜ ਇਹਨਾਂ ਦੀ ਮਦਦ ਕਰਨਾ ਚਾਹੁੰਦੀ ਹੈ। ਮੇਰੀ ਤੁਹਾਨੂੰ ਬੇਨਤੀ ਹੈ ਕਿ ਜਿੰਨੇ ਵੀ ਤੁਸੀਂ ਇੱਥੇ ਭਰਾ ਬੈਠੇ ਹੋ, ਮੇਰੀਆਂ ਭੈਣਾਂ ਬੈਠੀਆਂ, ਅੱਜ ਰਾਣਾ ਗੁਰਜੀਤ ਸਿੰਘ ਜੀ ਨੂੰ ਵਿਸ਼ਵਾਸ ਦਿਵਾਉਣਾ ਬਾਹਾਂ ਖੜੀਆਂ ਕਰਕੇ ਕਿ ਅਸੀਂ ਐਵੇਂ ਨਹੀਂ ਬੈਠੇ, ਅਸੀਂ ਡਟ ਕੇ ਮਦਦ ਕਰਾਂਗੇ। ਮੈਂ ਛੱਡੂਗਾ ਜਕਾਰਾ, ਫੇਰ ਬਾਂਹ ਖੜੀ ਕਰਿਓ। ਇਹਨਾਂ ਨੇ ਕਹਿਣਾ ਪਤਾ ਨਹੀਂ ਅੱਧੇ ਕਿ ਚਾਹੁੰਦੇ, ਅੱਧੇ ਕਿ ਚਾਹੁੰਦੇ ਹੀ ਨਹੀਂਗੇ। ਬਾਂਹ ਫੇਰ ਖੜੀ ਕਰਿਓ, ਮੈਂ ਜੋ ਜਕਾਰਾ ਛੱਡਦਾ। ਬੋਲੇ ਸੋ ਨਿਹਾਲ। ਥੋੜੀਆਂ ਜਿਹੀਆਂ ਰਹਿ ਗਈਆਂ ਭੈਣਾਂ ਸਾਡੀਆਂ, ਥੋੜੇ ਬੰਦੇ ਰਹਿ ਗਏ। ਇੱਕ ਵਾਰੀ ਫੇਰ ਬੋਲੇ ਸੋ ਨਿਹਾਲ।
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੀਡਰ ਰਾਣਾ ਗੁਰਜੀਤ ਸਿੰਘ ਜੀ ਔਰ ਤੁਹਾਡੇ ਬਹੁਤ ਹੀ ਹਰਮਨ ਪਿਆਰੇ ਪੰਥਕ ਲੀਡਰ ਸਰਦਾਰ ਹਰਮੰਦਰ ਸਿੰਘ ਗਿੱਲ ਸਾਹਿਬ ਔਰ ਅੱਜ ਇੱਥੇ ਬੈਠੇ ਹੋਏ ਸਾਰੇ ਹੀ ਸਤਿਕਾਰਯੋਗ ਬਜ਼ੁਰਗ ਸਾਹਿਬਾਨ, ਸਾਰੇ ਹੀ ਸਤਿਕਾਰਯੋਗ ਨੌਜਵਾਨ, ਮਾਤਾਵਾਂ, ਭੈਣਾਂ, ਪਿਆਰੇ ਬੱਚਿਓ ਤੇ ਕਾਂਗਰਸ ਪਾਰਟੀ ਦੇ ਸਾਰੇ ਹੀ ਲੀਡਰ ਸਾਹਿਬਾਨ, ਆਓ ਸਭ ਤੋਂ ਪਹਿਲਾਂ ਪਿਆਰ ਭਰੀ ਫਤਿਹ ਬੁਲਾਉਂਦਾ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਬੜੇ ਕਰਮਾਂ ਤੇ ਭਾਗਾਂ ਵਾਲੇ ਹੋ ਕਿ ਤੁਹਾਨੂੰ ਲੀਡਰ ਸਰਦਾਰ ਹਰਮੰਦਰ ਸਿੰਘ ਗਿੱਲ ਵਰਗਾ ਮਿਲਿਆ। ਔਰ ਹਰਮੰਦਰ ਸਿੰਘ ਗਿੱਲ ਇੱਕ ਉਹ ਇਨਸਾਨ ਆ ਜਿਹੜਾ ਹਰ ਇੱਕ ਦੇ ਦੁੱਖ ਸੁੱਖ ਦੇ ਵਿੱਚ ਸਹਾਈ ਹੁੰਦਾ ਹੈ। ਮੈਂ ਇੱਕ ਚੀਜ਼ ਵੇਖੀ ਗਿੱਲ ਸਾਹਿਬ ਦੇ ਵਿੱਚ ਕਿ ਜਦੋਂ ਸਤਾਰਾਂ ਤੋਂ ਲੈ ਕੇ ਬਾਈ ਤੱਕ ਐਮ ਐਲ ਏ ਸੀ, ਸਰਕਾਰ ਸੀ, ਤਾਂ ਇਹਨਾਂ ਨੇ ਜਦੋਂ ਚੰਡੀਗੜ੍ਹ ਜਾਣਾ, ਆਮ ਲੀਡਰ ਤਾਂ ਘੁੰਮਣ ਜਾਂਦੇ ਆ, ਆਰਾਮ ਕਰਨ ਜਾਂਦੇ ਆ, ਪਰ ਇਹ ਕੰਮ ਕਰਨ ਜਾਂਦੇ ਸੀ। ਕਦੀ ਕਿਸੇ ਦਫ਼ਤਰ ਮੈਨੂੰ ਮਿਲਣਾ, ਕਦੀ ਕਿਸੇ ਦਫ਼ਤਰ ਮਿਲਣਾ। ਔਰ ਜਿੰਨੀ ਇਹਨਾਂ ਨੇ ਡਿਵੈਲਪਮੈਂਟ ਆਪਦੇ ਇਲਾਕੇ ਦੀ ਕਰਾਈ, ਅੱਜ ਜਿੰਨਾ ਵੀ ਵਿਕਾਸ ਬੋਲਦਾ, ਅੱਜ ਲੋਕ ਯਾਦ ਕਰਦੇ ਨੇ ਕਿ ਅਸੀਂ ਪਛਤਾਉਂਦੇ ਹਾਂ ਕਿ ਅਸੀਂ ਬਹੁਤ ਵੱਡੀ ਗਲਤੀ ਕੀਤੀ ਕਿ ਇੱਕ ਝਾੜੂ ਵਾਲਾ ਦਾ ਜਿਹੜਾ ਐਮ ਐਲ ਏ ਜਿਤਾ ਕੇ ਇਥੋਂ ਪੱਟੀ ਤੋਂ ਭੇਜ ਦਿੱਤਾ। ਇਸ ਕਰਕੇ ਭਰਾਓ, ਮੈਂ ਤਾਂ ਉਦੋਂ ਵੀ ਬੜਾ ਰੌਲਾ ਪਾਇਆ, ਮੈਂ ਉਦੋਂ ਵੀ ਇਹ ਗੱਲ ਕਹਿੰਦਾ ਰਿਹਾ, ਮੈਂ ਕਿਹਾ ਯਾਰ ਝਾੜੂ ਨੂੰ ਸਿਰਫ ਉਹ ਵੋਟ ਪਾਵੇ ਜਿਹੜਾ ਛੜਾ ਹੋਵੇ, ਜਿਹਦੀ ਘਰ ਵਾਲੀ ਨਾ ਹੋਵੇ। ਮੈਂ ਕਿਹਾ ਜਿਹੜਾ ਬੰਦਾ ਵਿਆਹਿਆ ਹੈ ਉਹ ਘੱਟੋ ਘੱਟ ਇੰਨਾ ਹੀ ਪੁੱਛ ਲਓ ਘਰ ਵਾਲੀ ਨੂੰ ਕਿ ਭਗਵਾਨ ਨੇ ਝਾੜੂ ਕਿੰਨੇ ਕੁ ਦਿਨ ਚੱਲਦਾ। ਤੇ ਮੈਂ ਕਿਹਾ ਉਹ ਦੱਸ ਦੂਗੀ ਕਿ ਜੇ ਰੋਜ਼ ਮਾਰੀਏ ਤੇ ਛੇਆਂ ਮਹੀਨਿਆਂ 'ਚ ਝਾੜੂ ਖਿੱਲਰ ਜਾਂਦਾ। ਅੱਜ ਦੋਵਾਂ ਸਾਲਾਂ 'ਚ ਝਾੜੂ ਤਾਂ ਤੀਲਾ ਤੀਲਾ ਹੋਇਆ ਹੀ ਹੋਇਆ, ਨਾਲ ਸਾਨੂੰ ਵੀ ਖਿਲਾਰ ਕੇ ਰੱਖ ਦਿੱਤਾ। ਅੱਜ ਪੰਜਾਬ ਕਰਜ਼ੇ ਦੇ ਥੱਲੇ ਆ। ਅੱਜ ਮੈਨੂੰ ਇੱਕ ਗੱਲ ਦੱਸੋ, ਗਿੱਲ ਸਾਹਿਬ ਨੇ ਡਿਵੈਲਪਮੈਂਟ ਦੀਆਂ ਗੱਲਾਂ ਕੀਤੀਆਂ, ਗਿੱਲ ਸਾਹਿਬ ਨੇ ਦੱਸਿਆ ਕਿ ਜੇ ਸਰਪੰਚ ਸਾਹਿਬ ਦੇ ਭੋਗ ਤੇ ਆਏ ਤੇ ਉਹਨਾਂ ਨੂੰ ਇਹ ਸੀਗਾ ਕਿ ਕਿਤੇ ਪੈਸੇ ਨਾ ਘਟ ਜਾਣ, ਕੰਮ ਨਾ ਬੰਦ ਹੋਵੇ, ਕਿ ਲੋਕ ਕਹਿਣ ਕਿ ਫੰਡ ਹੀ ਨਹੀਂ ਹੈਗੇ ਸੀ, ਵੀਹ ਲੱਖ ਰੁਪਈਏ ਦਾ ਫੰਡ ਲੈ ਕੇ ਆਏ। ਔਰ ਮੈਨੂੰ ਇੱਕ ਗੱਲ ਦੱਸੋ, ਹੁਣ ਤਾਂ ਮੰਤਰੀ ਆਪਦਾ ਉਹ ਵੀ ਪੰਚਾਇਤਾਂ ਦਾ, ਸੱਚੋ ਸੱਚੀ ਦੱਸੋ ਜਿੰਨੇ ਪਿੰਡਾਂ ਦੇ ਅਹੁਦੇਦਾਰ ਲੀਡਰ ਸਾਹਿਬਾਨ ਬੈਠੇ ਹੋ, ਹੱਥ ਖੜੇ ਕਰਕੇ ਦੱਸਿਓ ਕਿੰਨਿਆਂ ਪਿੰਡਾਂ ਦੇ ਵਿੱਚ ਗ੍ਰਾਂਟ ਆਈ ਆ ਵੀ ਦੱਸਿਓ। ਸਾਡੇ ਬਣਾਏ ਹੋਏ ਪਾਰਕ, ਸਾਡੇ ਕੀਤੇ ਹੋਏ ਕੰਮ, ਇਹ ਉਹਦੀ ਸਾਂਭ ਸੰਭਾਲ ਲੈਣ ਕਰ ਲੈਣ, ਉਹ ਹੀ ਬਹੁਤ ਆ। ਪਰ ਇਹਨਾਂ ਨੇ ਗਲੀਆਂ ਨਾਲੀਆਂ ਤਾਂ ਕੀ ਸਾਂਭਣੀਆਂ ਸੀ, ਇਹਨਾਂ ਨੇ ਪੰਜਾਬ ਨੂੰ ਜਾਂ ਫੇਰ ਕੇ ਰੱਖ ਦਿੱਤਾ। ਅੱਜ ਜਦੋਂ ਮੈਂ ਜਾਂਦਾ, ਅੱਜ ਮਾਵਾਂ ਭੈਣਾਂ, ਅੱਜ ਬੱਚੇ ਇਸ ਗੱਲ ਨੂੰ ਰੌਲਾ ਪਾਉਂਦੇ ਆ। ਆ ਪਿੱਛੇ ਅਸੀਂ ਸਭਰਾਵਾਂ ਤੋਂ ਬੋਲ ਕੇ ਆਏ, ਉਥੇ ਕਹਿੰਦੇ ਲੋਕਾਂ ਨੂੰ ਐ ਲੱਗਣ ਲੱਗ ਪਿਆ ਕਿ ਜਿੰਨੇ ਵੀ ਸਿਆਸੀ ਲੀਡਰ ਆ ਇਹ ਸਾਰੇ ਹੀ ਠੱਗ ਆ ਤੇ ਧੋਖੇਬਾਜ਼ ਆ, ਕਿਉਂਕਿ ਲੋਕਾਂ ਦਾ ਵਿਸ਼ਵਾਸ ਉੱਠ ਚੁੱਕਾ। ਮੈਂ ਗਿਆ ਮੱਖਣ ਵਿੰਡੀ ਪਿੰਡ ਪਰਸੋਂ, ਅੱਜ ਜਿਵੇਂ ਤੁਹਾਡੇ ਪਿੰਡ ਬੀਬੀਆਂ ਦਾ ਇਕੱਠ ਆ, ਇਸੇ ਤਰ੍ਹਾਂ ਹੀ ਉੱਥੇ ਪੰਜ ਛੇ ਸੌ ਬੰਦੇ ਦਾ ਬੀਬੀਆਂ ਦਾ ਇਕੱਠ ਸੀਗਾ। ਜਦੋਂ ਬੋਲਣ ਲੱਗੇ ਤਾਂ ਉਹ ਬੀਬੀ ਕਹਿੰਦੀ ਕਾਂਗਰਸੀ ਸੌ ਗੁਣਾ ਚੰਗੇ ਸੀ। ਮੈਂ ਕਿਹਾ ਕੀ ਹੋਇਆ? ਕਹਿੰਦੇ ਬੇੜਾ ਗਰਕ ਗਿਆ ਝਾੜੂ ਵਾਲਿਆਂ ਦਾ। ਕਹਿੰਦੇ ਜਦੋਂ ਡੈਣੀ ਬਣਿਆ ਸੀ, ਕਹਿੰਦੇ ਸਾਡੇ ਪਿੰਡ ਤਿੰਨ ਸੌ ਕਾਰਡ ਸੀ ਤੇ ਹੁਣ ਸੱਤ ਸੌ ਕਾਰਡ ਆ। ਮੈਂ ਕਿਹਾ ਹੁਣ? ਕਹਿੰਦੇ ਜਦੋਂ ਦੇ ਝਾੜੂ ਵਾਲੇ ਆਇਆ ਸਾਡੇ ਪਿੰਡ ਦਾ ਚਾਰ ਸੌ ਕਾਰਡ ਕੱਟਤਾ। ਤੀਹ ਕਿਲੋ ਕਣਕ ਮਿਲਦੀ ਸੀ ਕਾਂਗਰਸ ਵੇਲੇ ਤੇ ਹੁਣ ਕਹਿੰਦੇ ਪੰਜ ਕਿਲੋ ਮਿਲਦੀ ਹੈ। ਤੁਹਾਨੂੰ ਕਿਰਤੋਵਾਲ ਵਾਲਿਓ, ਤੁਹਾਨੂੰ ਕਿੰਨੀ ਮਿਲਦੀ ਆ?
ਭਾਈ ਬੰਦ ਕਰਤੀ ਹੈ ਤਾਂ ਜ਼ੀਰੋ ਦਾ ਹੀ ਲੈ ਗਏ ਜੀ, ਆਪਦੇ ਵਾਂਗੂ ਜ਼ੀਰੋ ਦਾ ਹੀ ਹੋ ਗਏ ਆ ਜੀ।
ਅਸਲ 'ਚ ਵੀਰੇ ਉਹ ਕਹਿੰਦੇ ਸੀ ਜ਼ੀਰੋ, ਉਹਨਾਂ ਦੇ ਥਾਂ ਥਾਂ ਤੇ ਬੋਰਡ ਲੱਗੇ ਆ ਜ਼ੀਰੋ, ਤੇ ਉਹਨਾਂ ਨੇ ਤੁਹਾਨੂੰ ਜ਼ੀਰੋ ਹੀ ਦੇਣੀ ਸੀ। ਔਰ ਮੈਂ ਇੱਕ ਗੱਲ ਕਰਦਾ, ਕਾਰਡ ਸਾਡੇ ਕੱਟ ਤੇ ਕਣਕ ਸਾਡੀ ਕੱਟਤੀ। ਆ ਮਾਤਾਵਾਂ ਭੈਣਾਂ ਨੂੰ ਕਿਹਾ ਸੀ ਤੁਹਾਨੂੰ ਹਜ਼ਾਰ ਹਜ਼ਾਰ ਰੁਪਈਆ ਦਿਆਂਗੇ, ਤੇ ਵਿਚਾਰੀਆਂ ਜੇ ਉਡੀਕੀ ਜਾਂਦੀਆਂ ਨੇ ਕਿ ਅੱਜ ਸਤਾਈ ਹਜ਼ਾਰ ਬਣ ਗਿਆ, ਇੱਕ ਦੂਜੇ ਨੂੰ ਦੱਸੀ ਜਾਂਦੀਆਂ ਸਤਾਈ ਹਜ਼ਾਰ ਰੁਪਈਆ ਬਣ ਗਿਆ। ਮੈਨੂੰ ਦੱਸੋ, ਆ ਬਜ਼ੁਰਗ ਬੈਠੇ ਆ, ਇਹ ਕਹਿੰਦੇ ਸੀ ਪੱਚੀ ਸੌ ਰੁਪਈਆ ਪੈਨਸ਼ਨ ਦਿਆਂਗੇ, ਬਈ ਕਿਸੇ ਨੂੰ ਪੱਚੀ ਸੌ ਪੈਨਸ਼ਨ ਮਿਲਦੀ ਆ? ਤੇ ਸ਼ਗਨ ਸਕੀਮ ਜਿਹੜੀ ਆ, ਜਿਹੜੀ ਇਹ ਕਹਿੰਦੇ ਸੀ ਇੱਕ ਲੱਖ ਰੁਪਈਆ ਦਿਆਂਗੇ, ਕਿਸੇ ਨੂੰ ਇਕਵੰਜਾ ਹਜ਼ਾਰ ਰੁਪਈਆ ਵੀ ਦੋਵਾਂ ਸਾਲਾਂ 'ਚ ਮਿਲਿਆ ਹੋਵੇ ਤੇ ਦੱਸ ਦਿਓ ਬਈ, ਮਿਲਿਆ ਕਿਸੇ ਨੂੰ? ਤੁਸੀਂ ਵੀ ਸੱਚੇ ਹੋ ਤਾਂ ਨਹੀਂ ਹੁੰਗਾਰਾ ਭਰਦੇ, ਕਿਉਂਕਿ ਤੁਹਾਨੂੰ ਪਤਾ ਹੈ ਕਿ ਆਪ ਵਾਲਿਆਂ ਨੂੰ ਪੈਸਿਆਂ ਦੀ ਲੋੜ ਆ, ਕਿਉਂਕਿ ਆਪਣੇ ਧੀਆਂ ਪੁੱਤ ਤਾਂ ਆਪਾਂ ਵਿਆਹ ਹੀ ਲੈਣੇ ਆ। ਉਹਨਾਂ ਵਿਚਾਰਿਆਂ ਨੂੰ ਕੁੜੀ ਕੋਈ ਨਹੀਂ ਸੀ ਦਿੰਦਾ, ਉਹਨਾਂ ਨੇ ਐਮਐਲਏ ਬਣਨਾ ਸੀ ਤੇ ਵਿਆਹ ਹੋਣੇ ਸੀਗੇ, ਇਸ ਕਰਕੇ ਉਹ ਆਪਣੇ ਵਾਲੇ ਜਿਹੜੇ ਸ਼ਗਨ ਸੀਗੇ ਉਹ ਸਾਰੇ ਆਪਦੇ ਵਿਆਹਾਂ ਤੇ ਲਾ ਲਏ। ਮਕਾਨਾਂ ਦੀ ਗੱਲ ਕਰ ਲਓ, ਮਕਾਨਾਂ ਦੇ ਦੋਵਾਂ ਸਾਲਾਂ 'ਚ ਕਿਸੇ ਦੇ ਪੈਸੇ ਨਹੀਂ ਆਏ, ਮਕਾਨਾਂ ਦੀ ਮੁਰੰਮਤ ਨਹੀਂ ਆਈ। ਹੁਣ ਇੱਕ ਹੋਰ ਦੱਸਿਓ, ਜਿੰਨੀਆਂ ਪੰਚਾਇਤਾਂ ਬੈਠੇ ਹੋ, ਪਲਾਟ ਕਿੰਨਿਆਂ ਨੂੰ ਮਿਲ ਗਏ ਬਈ ਪੰਜ ਪੰਜ ਮਰਲੇ ਦੇ?
ਤੇ ਫਿਰ ਜਿਵੇਂ ਹੱਥ ਐ ਮਾਰਿਆ, ਉਦਣ ਪੰਜੇ ਦਾ ਬਟਨ ਦਬਾ ਦਿਓ ਤੇ ਝਾੜੂ ਦੀ ਪੀ ਪੀ ਕਰਾ ਦਿਓ। ਇੱਕ ਨਾ ਪਤਾ ਲੱਗ ਜੇ, ਜਿਵੇਂ ਮੱਖਣ ਵਿੰਡੀ ਵਾਲਿਆਂ ਨੇ ਫੈਸਲਾ ਕੀਤਾ, ਉਹ ਕਹਿੰਦੇ ਜੀਰਾ ਸਾਹਿਬ ਐਤਕੀਂ ਅਸੀਂ ਪਿੰਡ ਵਾਲਿਆਂ ਨੇ ਫੈਸਲਾ ਕਰ ਲਿਆ। ਮੈਂ ਕਿਹਾ ਕੀ? ਕਹਿੰਦੇ ਸਾਡੇ ਪਿੰਡ ਇੱਕੀ ਸੌ ਵੋਟ ਆ, ਜੇ ਸਾਡੇ ਨਾਲ ਧੋਖਾ ਕੀਤਾ ਗਰੀਬਾਂ ਨਾਲ, ਸਾਡੀ ਕਣਕ ਕੱਟ ਕੇ ਤੀਹ ਕਿਲੋ ਤੋਂ ਪੰਜ ਕਿਲੋ ਕੀਤੀ ਏ। ਕਹਿੰਦੇ ਅਸੀਂ ਵੀ ਪਿੰਡ ਵਾਲਿਆਂ ਫੈਸਲਾ ਕਰ ਲਿਆ। ਕਹਿੰਦੇ ਤੁਸੀਂ ਸਾਡੇ ਪਿੰਡ ਦਾ ਰਿਜ਼ਲਟ ਵੇਖਿਓ। ਮੈਂ ਕਿਹਾ ਕਿਵੇਂ? ਕਹਿੰਦੇ ਜਿੱਦਣ ਰਿਜ਼ਲਟ ਆਇਆ ਸਾਡੇ ਪਿੰਡ 'ਚ ਇੱਕੀ ਸੌ ਵੋਟ ਦੇ ਵਿੱਚੋਂ, ਕਹਿੰਦੇ ਜੇ ਤੀਹ ਕਿਲੋ ਤੋਂ ਕਣਕ ਪੰਜ ਕਿਲੋ ਹੋ ਗਈ ਆ ਤੇ ਝਾੜੂ ਵਾਲਿਆਂ ਦੀਆਂ ਵੋਟਾਂ ਪੰਜ ਹੀ ਨਿਕਲਣਗੀਆਂ, ਛੇਵੀਂ ਵੋਟ ਨਹੀਂ ਨਿਕਲਦੀ। ਇਹਨਾਂ ਨੂੰ ਪਤਾ ਲੱਗ ਜੇ ਕਿ ਗਰੀਬਾਂ ਨਾਲ ਧੋਖਾ ਕਿਵੇਂ। ਅੱਜ ਕਿਸਾਨਾਂ ਦੀ ਗੱਲ ਕਰ ਲਓ, ਕਿਸਾਨਾਂ ਦੀ ਗੱਲ ਕਰ ਲਓ, ਅੱਜ ਕਿਸਾਨ ਮੰਡੀਆਂ 'ਚ ਰੁਲਦਾ, ਅੱਜ ਲਿਫਟਿੰਗ ਨਹੀਂ ਹੋ ਰਹੀ। ਔਰ ਜਿਹੜੀ ਗੱਲ ਪਿੱਛੇ ਅਸੀਂ ਸਾਢੇ ਸੱਤ ਸੌ ਕਿਸਾਨ ਸ਼ਹੀਦ ਕਰਾ ਲਿਆ, ਅੱਜ ਉਹ ਕਿਸਾਨ ਅੱਜ ਫਿਰ ਧਰਨੇ ਤੇ ਜਾ ਕੇ ਬੈਠਾ ਹੈ। ਔਰ ਜਦੋਂ ਜਦੋਂ ਕਾਂਗਰਸ ਸਰਕਾਰ ਆਈ, ਚਾਹੇ ਸਰਦਾਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਹੋਏ, ਉਦੋਂ ਚਾਰ ਸੌ ਦਾ ਸਿਲੰਡਰ ਸੀ, ਅੱਜ ਗਿਆਰਾਂ ਸੌ ਦਾ ਸਿਲੰਡਰ ਹੋ ਗਿਆ। ਔਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਧੰਨਵਾਦ ਕਰਦਾ ਮੈਂ ਰਾਹੁਲ ਗਾਂਧੀ ਜੀ ਦਾ, ਜਿਨ੍ਹਾਂ ਨੇ ਗੱਲ ਕਹੀ ਕਿ ਅਸੀਂ ਜਿਹੜੀ ਫਸਲਾਂ ਤੇ ਐਮਐਸਪੀ ਕਾਨੂੰਨ ਜਿਹੜਾ ਉਹ ਲਾਗੂ ਕਰਾਂਗੇ। ਔਰ ਜਿਹੜਾ ਇੱਕ ਇੱਕ ਹਜ਼ਾਰ ਰੁਪਈਆ ਇਹਨਾਂ ਨੇ ਕਿਹਾ ਸੀ ਅਸੀਂ ਦਿਆਂਗੇ, ਇਹਨਾਂ ਨੇ ਹਜ਼ਾਰ ਰੁਪਈਆ ਨਹੀਂ ਦਿੱਤਾ। ਪਰ ਸ਼੍ਰੀ ਰਾਹੁਲ ਗਾਂਧੀ ਨੇ ਕਿਹਾ ਕਿ ਸਰਕਾਰ ਬਣਦਿਆਂ ਸਾਰ ਇੱਕ ਲੱਖ ਰੁਪਈਆ ਸਾਲ ਦਾ ਜਿਹੜਾ ਹਰ ਗਰੀਬ ਪਰਿਵਾਰ ਨੂੰ ਦਿਆ ਕਰਾਂਗੇ ਤਾਂ ਕਿ ਉਹ ਆਪਦਾ ਰੋਜ਼ਗਾਰ ਕਰ ਸਕੇ। ਔਰ ਮੈਂ ਇੱਕ ਗੱਲ ਕਰਨੀ ਚਾਹੁੰਦਾ, ਅੱਜ ਜਿੱਦਣ ਮੈਂ ਕਾਗਜ਼ ਭਰਨੇ ਸੀ, ਜਿਹੜੀ ਗੱਲ ਗਿੱਲ ਸਾਹਿਬ ਨੇ ਕੀਤੀ, ਮੈਨੂੰ ਇੱਕ ਮਾਤਾ ਮਿਲ ਗਈ, ਉਹ ਗੱਲ ਆ ਕੇ ਰੋਣ ਲੱਗ ਪਈ। ਕਹਿੰਦੀ ਜੇ ਤੁਸੀਂ ਵੋਟਾਂ ਲੈਣੀਆਂ ਨੇ ਤੇ ਪੁੱਤਰਾ ਮੇਰਾ ਇੱਕ ਕੰਮ ਕਰ। ਮੈਂ ਕਿਹਾ ਮਾਤਾ ਜੀ ਦੱਸੋ। ਕਹਿੰਦੀ ਮੇਰਾ ਪੁੱਤ ਮੋੜ ਕੇ ਲਿਆ ਦੇ, ਮੈਂ ਤੇਰੇ ਪੈਰੀ ਹੱਥ ਲਾਉਣੀ ਆ। ਮੈਂ ਕਿਹਾ ਮਾਤਾ ਨਾ, ਤੂੰ ਮੇਰੀ ਮਾਂ ਹੈ, ਗੱਲ ਦੱਸ ਗੱਲ ਕੀ ਏ? ਕਹਿੰਦੀ ਮੇਰਾ ਵੀਹਾਂ ਸਾਲਾਂ ਦਾ ਮੁੰਡਾ ਅੱਜ ਦਸ ਦਿਨ ਹੋ ਗਿਆ ਚਿੱਟੇ ਦਾ ਟੀਕਾ ਲਾ ਕੇ ਮਰ ਗਿਆ। ਕਹਿੰਦੀ ਸਾਨੂੰ ਕੋਈ ਸਾਨੂੰ ਕੋਈ ਰਾਸ਼ਨ ਕਾਰਡ ਨਹੀਂ ਚਾਹੀਦੇ, ਸਾਨੂੰ ਕੋਈ ਕਿਸੇ ਤਰ੍ਹਾਂ ਦੇ ਖੇਡ ਸਟੇਡੀਅਮ ਨਹੀਂ ਚਾਹੀਦੇ, ਸਾਨੂੰ ਸਕੂਲ ਨਹੀਂ ਚਾਹੀਦੇ। ਕਹਿੰਦੀ ਸਾਨੂੰ ਚਾਹੀਦਾ ਕਿ ਪੰਜਾਬ 'ਚੋਂ ਨਸ਼ਾ ਖਤਮ ਹੋਵੇ ਤਾਂ ਪੰਜਾਬ ਬਚ ਸਕਦਾ, ਨਹੀਂ ਤਾਂ ਪੰਜਾਬ ਨਹੀਂ ਬਚ ਸਕਦਾ। ਮੈਂ ਕੀ ਕੀਤਾ, ਮੈਂ ਉਹਦੇ ਇੱਕ ਚਿੱਠੀ ਲਿਖੀ।
ਮੈਂ ਚਿੱਠੀ ਲਿਖੀ ਇਲੈਕਸ਼ਨ ਕਮਿਸ਼ਨ ਨੂੰ, ਇਲੈਕਸ਼ਨ ਕਮਿਸ਼ਨ ਨੂੰ ਚਿੱਠੀ ਲਿਖੀ ਕਿ ਜਿਹੜਾ ਬੰਦਾ ਪਾਰਲੀਮੈਂਟ ਦਾ ਇਲੈਕਸ਼ਨ ਲੜਨਾ ਚਾਹੁੰਦਾ ਉਹਦਾ ਡੋਪ ਟੈਸਟ ਹੋਣਾ ਚਾਹੀਦਾ, ਔਰ ਜੇ ਡੋਪ ਟੈਸਟ ਹੋਵੇ ਤੇ ਜਿਹੜਾ ਬੰਦਾ ਨਸ਼ਾ ਰਹਿਤ ਹੋਵੇ ਉਹੀ ਮੈਂਬਰ ਪਾਰਲੀਮੈਂਟ ਬਣ ਸਕਦਾ, ਉਹੀ ਲੜ ਇਲੈਕਸ਼ਨ ਲੜ ਸਕਦਾ। ਨਸ਼ੇ ਵਾਲਾ ਬੰਦਾ ਇਲੈਕਸ਼ਨ ਨਹੀਂ ਲੜ ਸਕਦਾਗਾ। ਅੱਜ ਇਹ ਲਾਲਜੀਤ ਭੁੱਲਰ ਕਾਗਜ਼ ਭਰਨ ਗਿਆ ਰਾਣਾ ਜੀ, ਉੱਥੇ ਪੱਤਰਕਾਰਾਂ ਨੇ ਪੁੱਛ ਲਿਆ ਕਿ ਕੁਲਬੀਰ ਸਿੰਘ ਜੀਰਾ ਨੇ ਕਿਹਾ ਕਿ ਡੋਪ ਟੈਸਟ ਹੋਣਾ ਚਾਹੀਦਾ, ਤੇ ਅੱਗੋਂ ਇਹ ਗੱਲ ਕਹਿੰਦੇ, ਉਹਦੀ ਘਰ ਵਾਲੀ ਦਾ ਇਹ ਜਵਾਬ ਸੀ, ਪੱਤਰਕਾਰਾਂ ਨੂੰ ਕਹਿੰਦੀ ਕਹਿੰਦੀ ਅਸੀਂ ਤਾਂ ਨਹੀਂ ਡੋਪ ਟੈਸਟ ਕਰਾਉਣਾ, ਤੁਸੀਂ ਡੋਪ ਟੈਸਟ ਕਰਾਉਂਗੇ? ਪੱਤਰਕਾਰਾਂ ਨੂੰ ਇਹ ਸਵਾਲ ਕੀਤਾ, ਉਹ ਕਹਿੰਦੇ ਕੁਲਬੀਰ ਸਿੰਘ ਜੀਰਾ ਕਰਾ ਰਿਹਾ ਹੈ। ਕਹਿੰਦੀ ਉਹ ਕਰਾਉਂਦਾ ਤੇ ਕਰਾਈ ਜਾਵੇ, ਅਸੀਂ ਤਾਂ ਨਹੀਂ ਕਰਾਉਂਦੇ। ਭਾਈ ਜਿੰਦਾ ਟੱਬਰ ਮੰਨ ਗਿਆ ਕਿ ਸਾਡੇ ਘਰ 'ਚ ਨਸ਼ਾ ਹੈ, ਇਹੋ ਜਿਹੇ ਲੋਕਾਂ ਤੋਂ ਕੀ ਉਮੀਦ ਰੱਖਦੇ ਹੋ? ਇਸ ਕਰਕੇ ਬਹੁਤ ਕੁਝ ਕਿਹਾ ਜਾ ਸਕਦਾ ਹੈ। ਔਰ ਮੇਰਾ ਇੱਕ ਤੁਹਾਡੇ ਨਾਲ ਵਾਅਦਾ ਹੈ, ਮੈਂਬਰ ਪਾਰਲੀਮੈਂਟ ਬਣਾ ਦਿਓ, ਕਿਉਂਕਿ ਇਹ ਮਾਝੇ ਦੀ ਧਰਤੀ ਜਿਹਨੂੰ ਕਿਹਾ ਜਾਂਦਾ ਇੱਥੇ ਨਸ਼ਾ ਵਿਕਦਾ ਹੈ। ਤੁਹਾਡੇ ਨਾਲ ਵਾਅਦਾ ਕਰਦਾ, ਜਿਹੜੇ ਬਾਰਡਰਾਂ ਤੋਂ ਨਸ਼ਾ ਟੱਪਦਾ ਉਹ ਬਾਰਡਰਾਂ ਤੋਂ ਨਸ਼ਾ ਨਹੀਂ ਟੱਪੇਗਾ। ਉਹ ਖਾਲੜੇ ਦਾ ਬਾਰਡਰ ਖੁਲਾਵਾਂਗੇ, ਵਪਾਰ ਚੱਲੇਗਾ, ਨਸ਼ਾ ਬੰਦ ਕਰਾਂਗੇ ਤਾਂ ਕਿ ਪੰਜਾਬ ਤਰੱਕੀ ਕਰ ਸਕੇ। ਔਰ ਉਹਦੇ ਨਾਲ ਨਾਲ ਅੱਜ ਸਾਡੇ ਨੌਜਵਾਨ ਜਿਹੜੇ ਆ ਉਹ ਬੇਰੋਜ਼ਗਾਰ ਤੁਰੇ ਫਿਰਦੇ ਆ, ਕਾਰਖਾਨੇ ਲਾਵਾਂਗੇ, ਫੈਕਟਰੀਆਂ ਲਿਆਵਾਂਗੇ ਤਾਂ ਕਿ ਨੌਜਵਾਨਾਂ ਨੂੰ ਨੌਕਰੀ ਮਿਲ ਸਕੇ। ਔਰ ਇਹਦੇ ਨਾਲ ਨਾਲ ਅਮਨ ਤੇ ਸ਼ਾਂਤੀ ਬਣਾ ਕੇ ਰੱਖਾਂਗੇ। ਅੱਜ ਤੁਸੀਂ ਵੇਖੋ, ਅੱਜ ਪਿੰਡਾਂ 'ਚ, ਅੱਜ ਸ਼ਹਿਰਾਂ 'ਚ ਜਿਹਦਾ ਚੰਗਾ ਕਾਰੋਬਾਰ ਆ ਉਹਨੂੰ ਟੈਲੀਫੋਨ ਆਉਂਦਾ, ਦਸ ਲੱਖ ਰੁਪਈਆ ਦੇ ਦੇ, ਨਹੀਂ ਤਾਂ ਤੇਰਾ ਮੁੰਡਾ ਮਾਰ ਦਿਆਂਗੇ। ਅੱਜ ਆਹ ਹਾਲਾਤ ਬਣੇ ਪਏ ਆ। ਅੱਜ ਲੋਕ ਚਾਹੁੰਦੇ ਆ ਅੱਜ ਅਮਨ ਤੇ ਸ਼ਾਂਤੀ ਵਾਲਾ ਮਾਹੌਲ ਹੋਵੇ। ਅੱਜ ਲੋਕ ਫਿਰ ਨਹੀਂ ਚਾਹੁੰਦੇ ਕਿ ਉਨਾਨਵੇਂ ਤੇ ਨੱਬੇ ਵਾਲੀ ਗੱਲ ਹੋਵੇ। ਔਰ ਭਰਾਓ ਤਕੜੇ ਹੋ ਜਾਓ, ਰਾਣਾ ਜੀ ਉਹ ਲੀਡਰ ਆ, ਜਦੋਂ ਪਾਣੀ ਆਇਆ ਬੰਨ ਟੁੱਟਿਆ, ਜਿਹੜਾ ਕੰਮ ਸਰਕਾਰਾਂ ਨੂੰ ਕਰਨਾ ਚਾਹੀਦਾ ਸੀ ਉਹ ਸਰਕਾਰਾਂ ਨੇ ਨਹੀਂ ਕੀਤਾ, ਉਹ ਰਾਣਾ ਗੁਰਜੀਤ ਸਿੰਘ ਜੀ ਨੇ ਕੀਤਾ। ਬੰਨ ਬੰਨੇ ਮਿੱਟੀ ਪਾਈ। ਔਰ ਤੁਹਾਡੇ ਨਾਲ ਵਾਅਦਾ ਕਰਦਾ, ਪਾਰਲੀਮੈਂਟ ਭੇਜੋ, ਆ ਜਿਹੜਾ ਬੰਨ ਏਰੀਆ ਜਿੰਨਾ ਹੈ ਇਹ ਸਾਰੇ ਦਾ ਸਾਰਾ ਪੱਕਾ ਕਰਾਵਾਂਗੇ, ਨੋਚਾਂ ਬੰਨਾਂਗੇ ਔਰ ਦਰਿਆ ਦੇ ਵਿੱਚ ਨਹਿਰੀਕਰਨ ਕਰਾਂਗੇ ਕਿ ਤਾਂ ਕਿ ਅੱਗੇ ਤੋਂ ਆਪਣੀਆਂ ਜ਼ਮੀਨਾਂ ਤੇ ਆਪਣੇ ਘਰਾਂ ਦਾ ਤੇ ਆਪਣਾ ਨੁਕਸਾਨ ਨਾ ਹੋ ਸਕੇ। ਇਸ ਕਰਕੇ ਭਰਾਓ ਬਹੁਤ ਕੁਝ ਕਿਹਾ ਜਾ ਸਕਦਾ।
ਤੁਸੀਂ ਸਾਰੇ ਹੀ ਸਤਿਕਾਰਯੋਗ ਹੋ। ਇੰਨਾ ਵਿਸ਼ਵਾਸ ਦਿਵਾਉਣਾ, ਜਿੰਨਾ ਪਿਆਰ ਤੇ ਸਤਿਕਾਰ ਤੁਸੀਂ ਦੇ ਰਹੇ ਹੋ, ਤੁਹਾਡੇ ਨਾਲ ਵਾਅਦਾ ਕਰਦਾ, ਵੋਟਾਂ ਪਾਓ, ਜਿਤਾਓ। ਆ ਜਿਹੜੀ ਸਿਰ ਤੇ ਪੱਗ ਆ, ਇਹ ਜੀਰੇ ਵਾਲਿਆਂ ਦੀ ਪੱਗ ਨਹੀਂ ਹੁਣ, ਇਹ ਨੌ ਦੇ ਨੌ ਹਲਕਿਆਂ ਦੀ ਪੱਗ ਆ। ਪਾਰਲੀਮੈਂਟ ਭੇਜੋ, ਤੁਹਾਡੀ ਆਵਾਜ਼ ਬਣ ਕੇ ਗੂੰਜਾਂਗਾ ਔਰ ਤੁਹਾਡੇ ਨਾਲ ਵਾਅਦਾ ਕਰਦਾ ਕਿ ਇਹ ਪੱਗ ਨੂੰ ਕਦੀ ਦਾਗ ਨਹੀਂ ਲੱਗਣ ਦਿਆਂਗਾ, ਹਮੇਸ਼ਾ ਉੱਚਾ ਕਰਕੇ ਰੱਖਾਂਗਾ। ਔਰ ਤਕੜੇ ਹੋ ਜਾਓ, ਇੱਕ ਤਰੀਕ ਨੂੰ ਅੱਜ ਅਕਾਲੀ ਵੋਟਾਂ ਪਾਉਣ ਨੂੰ ਤਿਆਰ ਆ, ਅੱਜ ਝਾੜੂ ਵਾਲੇ ਵੋਟਾਂ ਪਾਉਣ ਨੂੰ ਤਿਆਰ ਆ। ਅੱਜ ਸਿਰਫ ਕਮੀ ਕੀ ਆ ਕਿ ਅਸੀਂ ਘਰਾਂ ਤੱਕ ਪਹੁੰਚ ਨਹੀਂ ਕਰਦੇ। ਜੇ ਤੁਸੀਂ ਘਰ ਘਰ ਚਲੇ ਜਾਓ, ਅੱਜ ਮੈਂ ਦਾਅਵੇ ਨਾਲ ਕਹਿਣਾ ਕਿ ਗਿੱਲ ਸਾਹਿਬ ਨੂੰ ਤੁਸੀਂ ਵੱਡੀ ਲੀਡ ਤੇ ਇੱਥੋਂ ਜਿਤਾ ਕੇ ਭੇਜੋਗੇ, ਕਿਉਂਕਿ ਅੱਜ ਹਰ ਬੰਦਾ ਜਿਹੜਾ ਸਰਕਾਰ ਤੋਂ ਦੁਖੀ ਬੈਠਾ ਹੈ। ਅੱਜ ਅਕਾਲੀ ਦਲ ਦਾ ਭੋਗ ਪੈ ਚੁੱਕਾ ਹੈ। ਅਕਾਲੀ ਦਲ ਦਾ ਲੀਡਰ ਕੋਈ ਪਿੰਡਾਂ 'ਚ ਵੇਖਿਆ ਜੇ? ਇਸ ਕਰਕੇ ਭਰਾਓ, ਇੱਕ ਤਰੀਕ ਨੂੰ ਇੱਕ ਇੱਕ ਵੋਟ ਚੋਣ ਨਿਸ਼ਾਨ ਪੰਜੇ ਤੇ ਪਾਇਓ। ਔਰ ਤਰੀਕਾ ਮੈਂ ਦੱਸ ਦੇਣਾ, ਜੇ ਕਿਤੇ ਮੇਰੇ ਨਾਂ ਨੂੰ ਭੁੱਲ ਜੇ, ਵੈਸੇ ਤਾਂ ਮੇਰਾ ਨਾਂ ਨਹੀਂ ਭੁੱਲਦਾ। ਚਾਹ ਪੀ ਕੇ ਜਾਇਓ, ਆਲੂ ਵਾਲਾ ਪਰੌਂਠਾ ਖਾ ਕੇ ਜਾਇਓ ਤੇ ਆਲੂ ਵਾਲੇ ਪਰੌਂਠੇ 'ਚ ਜੀਰਾ ਜ਼ਰੂਰ ਪਾ ਲਿਓ, ਕਿਉਂਕਿ ਜੀਰੇ ਤੋਂ ਬਿਨਾਂ ਸਵਾਦ ਨਹੀਂ ਆਉਂਦਾਗਾ। ਤੇ ਜਦੋਂ ਵੋਟ ਪਾਉਣ ਲੱਗੇ, ਜਿੰਨਾ ਚਿਰ ਵੋਟ ਪਾਉਂਦੇ ਨਹੀਂ, ਓਨਾ ਚਿਰ ਮੂੰਹ 'ਚ ਜੀਰੇ ਦਾ ਸਵਾਦ ਹੀ ਰਹੂਗਾ। ਤੇ ਵੋਟ ਪਾ ਕੇ ਆਇਓ ਚੋਣ ਨਿਸ਼ਾਨ ਪੰਜੇ ਤੇ, ਔਰ ਤੁਹਾਡਾ ਸਦਾ ਰਿਣੀ ਰਵਾਂਗਾ। ਇੰਨਾ ਕੁਛ ਕਹਿੰਦਾ ਫਤਿਹ ਬੁਲਾਉਂਦਾ ਔਰ ਜਿਹੜਾ ਜੈਕਾਰਾ ਬੁਲਾਵਾਂਗਾ, ਦੋਵੇਂ ਹੱਥ ਖੜੇ ਕਰਕੇ ਜੈਕਾਰੇ ਦਾ ਜਵਾਬ ਜੈਕਾਰੇ 'ਚ ਦਿਆ ਜੇ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਜੀ।
ਤੁਹਾਡੇ ਹਰਮਨ ਪਿਆਰੇ ਲੀਡਰ ਹੈ ਔਰ ਗਿੱਲ ਸਾਹਿਬ ਬਾਰੇ ਮੈਂ ਗੱਲ ਕਹਾਂਗਾ ਕਿ ਵੀ ਅਣਥੱਕ ਔਰ ਅਗਾਂਹ ਵਧੂ ਸੋਚ ਵਾਲਾ ਲੀਡਰ ਹੈ। ਇਹਨਾਂ ਦੀਆਂ ਗੱਲਾਂ ਸੁਣੋ ਔਰ ਤੜਫ ਆਪਣੇ ਇਲਾਕੇ ਲਈ, ਆਪਣੇ ਇਲਾਕੇ ਦੇ ਲੋਕਾਂ ਲਈ ਜੋ ਗਿੱਲ ਸਾਹਿਬ ਦੀ ਆ, ਉਹ ਹੋਣੀ ਬੜੀ ਔਖੀ ਆ। ਔਰ ਮੈਂ ਪਿਛਲੇ ਦੋ ਮਹੀਨਿਆਂ ਤੋਂ ਗਿੱਲ ਸਾਹਿਬ ਦਾ ਰਿਣੀ ਹੋ ਗਿਆ। ਗਿੱਲ ਸਾਹਿਬ ਨੇ ਮੈਨੂੰ ਰੋਜ਼ ਫੋਨ ਕਰਨਾ, ਯਾਰ ਲੋਕ ਆ ਚਾਹੁੰਦੇ ਆ, ਲੋਕ ਤੈਨੂੰ ਐਮਪੀ ਦੇਖਣਾ ਚਾਹੁੰਦੇ ਆ। ਲੇਕਿਨ ਮੇਰੇ ਮਨ ਸੀ ਕਿ ਐਮਪੀ ਇੱਕ ਨਹੀਂ, ਆਪਾਂ ਦੋ ਬਣਾਉਣੇ ਆ। ਫਿਰ ਮੈਂ ਗਿੱਲ ਸਾਹਿਬ ਨਾਲ ਰਾਏ ਕੀਤੀ, ਬਾਕੀ ਐਮਐਲਏ ਜਿਹੜੇ ਲੜੇ ਜਾਂ ਐਮਐਲਏ ਹੈਗੇ, ਉਹਨਾਂ ਸਾਰਿਆਂ ਨਾਲ ਗੱਲ ਕੀਤੀ ਕਿ ਆਪਾਂ ਸਰਦਾਰ ਕੁਲਵੀਰ ਸਿੰਘ ਜ਼ੀਰਾ ਪੰਥਕ ਚਿਹਰਾ, ਇਹਨੂੰ ਆਪਾਂ ਖਡੂਰ ਸਾਹਿਬ ਤੋਂ ਇਲੈਕਸ਼ਨ ਲੜਾਈਏ ਤੇ ਮੇਰੇ ਬੇਟੇ ਨੂੰ ਅਨੰਦਪੁਰ ਸਾਹਿਬ ਤੋਂ ਟਿਕਟ ਮੰਗੀ। ਤੇ ਅਖੀਰਲੇ ਦਿਨ ਵੀ ਉਹਨਾਂ ਨੇ ਬੁਲਾ ਕੇ ਪੁੱਛਿਆ ਕਿ ਭਾਈ ਤੂੰ ਲੜ ਜਾਂ ਤੇਰਾ ਬੇਟਾ ਲੜੇ। ਮੈਂ ਕਿਹਾ ਸਰਦਾਰ ਕੁਲਬੀਰ ਸਿੰਘ ਜ਼ੀਰਾ ਕੌਣ ਹੈ? ਉਹ ਵੀ ਮੇਰਾ ਬੇਟਾ ਹੀ ਆ। ਉਹ ਕਹਿੰਦੇ ਅਨੰਦਪੁਰ ਸਾਹਿਬ ਦੀ ਟਿਕਟ ਤੁਹਾਨੂੰ ਨਹੀਂ ਮਿਲਣੀ। ਮੈਂ ਕਿਹਾ ਕੋਈ ਗੱਲ ਨਹੀਂ, ਅਸੀਂ ਇੱਕੋ ਟਿਕਟ ਨਾਲ ਸਾਰ ਲਾਂਗੇ। ਸੋ ਅੱਜ ਸਰਦਾਰ ਕੁਲਬੀਰ ਸਿੰਘ ਜ਼ੀਰਾ ਇੱਕ ਹੋਣਹਾਰ ਨੌਜਵਾਨ, ਜਿਹੜਾ ਪਿਛੋਕੜ ਔਰ ਜਿਹਦਾ ਪਿਛਲੇ ਪੰਜ ਸਾਲ ਦਾ ਜ਼ੀਰੇ ਹਲਕੇ ਦਾ ਰਿਕਾਰਡ, ਬੜਾ ਕੰਮ ਕਰਨ ਵਾਲਾ ਨੌਜਵਾਨ ਹੈ ਕਿ ਇਹਨਾਂ ਨੂੰ ਭਾਰੀ ਗਿਣਤੀ ਨਾਲ ਜਿਤਾ ਕੇ ਭੇਜੋ। ਰਹੀ ਗੱਲ ਇਸ ਬੰਨੇ ਦੀ, ਯਕੀਨ ਕਰਿਓ ਬੰਨਿਆਂ ਬਾਰੇ ਹੁਣ ਬੜਾ ਤਜਰਬਾ ਹੋ ਗਿਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਜ਼ੀਰਾ ਸਾਹਿਬ ਹੋਵੇ ਵਜ਼ੀਰ ਤੁਹਾਡਾ ਐਮਪੀ ਔਰ ਗਿੱਲ ਸਾਹਿਬ ਹੋਵੇ ਤੁਹਾਡਾ ਵਜ਼ੀਰ, ਤੇ ਕੰਮ ਬੜੇ ਸੌਖੇ ਆ। ਔਰ ਮੈਂ ਇਹ ਜਾਣਦਾ ਜੇ ਦਿਲਚਸਪੀ ਮੈਂਬਰ ਪਾਰਲੀਮੈਂਟ ਜਾਂ ਐਮਐਲਏ ਆਪਣੇ ਹਲਕੇ 'ਚ ਲਵੇ ਤਾਂ ਕੋਈ ਕੰਮ ਵੀ ਅਸੰਭਵ ਨਹੀਂ। ਔਰ ਇਹ ਬੰਨਾ ਵੀ ਵੱਜਣਾ ਚਾਹੀਦਾ ਔਰ ਜਿੰਨੇ ਭਾਰਤ ਸਰਕਾਰ ਨਾਲ ਜਿੰਨੇ ਤੁਹਾਡੇ ਕੰਮ ਆ ਉਹ ਸਾਰੇ ਜ਼ੀਰਾ ਸਾਹਿਬ ਕਰਾਉਣਗੇ। ਲੰਬਾ ਨਾ ਬੋਲਦਾ ਹੋਇਆ ਇੱਕ ਵਾਰ ਫੇਰ ਬੇਨਤੀ ਕਰਾਂਗਾ ਕਿ ਵੋਟਾਂ ਤਾਂ ਐਮਐਲਏ ਦੇ ਮੂੰਹ ਨੂੰ ਪੈਣੀਆਂ ਭਾਈ, ਗਿੱਲ ਸਾਹਿਬ ਦੇ ਮੂੰਹ ਨੂੰ ਵੋਟ ਤੁਸੀਂ ਪਾਉਣੀ ਆ, ਜ਼ੀਰਾ ਸਾਹਿਬ ਨੂੰ ਵੋਟ ਪਾਉਣੀ ਆ ਤੇ ਕਾਮਯਾਬ ਕਰਨਾ, ਫਿਰ ਉਹਨੂੰ ਇੱਕ ਵਾਰ ਮੈਂਬਰ ਪਾਰਲੀਮੈਂਟ ਬਣਾ ਦਿਓ ਤੇ ਤੁਹਾਡੇ 'ਚ ਜਿੱਦਾਂ ਐਮਐਲਏ ਵਿਚਰਦਾ ਹੁੰਦਾ ਹੈ ਵਿਚਰਨਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।